ਦੋ ਨੰਬਰ 'ਚ ਇਹਨੇ ਮੇਰੀ ਬੇਟੀ ਦਾ ਵਿਆਹ ਕੀਤਾ। ਹਾਂ, ਸਰਟੀਫਿਕੇਟ ਡੁਪਲੀਕੇਟ ਕੱਟ ਕੇ ਦਿੱਤਾ, ਪੈਸੇ ਲੈ ਕੇ ਉਹਦਾ ਵਿਆਹ ਕਰ ਦਿੱਤਾ। ਮਹੀਨਾ ਹੋ ਗਿਆ ਕੁੜੀ ਘਰੋਂ ਗਏ ਪਿਆ। ਧੀਆਂ ਨੂੰ, ਜਵਾਨਾਂ ਨੂੰ ਦੋ ਨੰਬਰੀ ਦੇ ਵਿਆਹ ਕਰਕੇ ਤੇ ਇੱਥੋਂ ਕੱਲੀ ਜਾਣ ਡਿਆ।
104 ਜਿਹੜੇ ਆ।
ਉਹ 23 ਦੇ ਵਿੱਚ ਵਿਆਹ ਕੀਤੇ ਆ।
ਹਾਂਜੀ, 24 ਦੇ।
ਜੀ, ਕੀ ਨਾਮ ਜੇ ਆਪਣਾ ਤੇ ਅੱਜ ਇੱਥੇ ਅੰਮ੍ਰਿਤਸਰ ਰੋਡ ਤੇ ਪਹੁੰਚੇ ਹੋ, ਕੀ
ਮੇਰਾ ਹਰਪਿੰਦਰ ਕੌਰ। ਹਾਂਜੀ, ਮੇਰਾ ਦੋ ਨੰਬਰ 'ਚ ਇਹਨੇ ਮੇਰੀ ਬੇਟੀ ਦਾ ਵਿਆਹ ਕੀਤਾ। ਹਾਂ, ਸਰਟੀਫਿਕੇਟ ਡੁਪਲੀਕੇਟ ਕੱਟ ਕੇ ਦਿੱਤਾ, ਪੈਸੇ ਲੈ ਕੇ ਉਹਦਾ ਵਿਆਹ ਕਰ ਦਿੱਤਾ। ਹਾਂ, ਮਹੀਨਾ ਹੋ ਗਿਆ ਕੁੜੀ ਘਰੋਂ ਗਏ ਪਿਆ। 3 ਫਰਵਰੀ ਨੂੰ ਕੀਤਾ ਇਹਨੇ। ਹਾਂਜੀ,
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇੱਥੋਂ ਇਹ ਵਿਆਹ?
ਸਾਨੂੰ ਥੋੜਾ ਥੋੜਾ ਥਾਣੇ 'ਚ ਮਿਲਦਾ, ਪ੍ਰੂਫ ਮਿਲਦਾ ਗਿਆ ਕਿ ਉਹ ਉੱਥੇ ਤੁਹਾਡੀ ਬੇਟੀ ਦਾ ਵਿਆਹ ਹੋ ਚੁੱਕਾ। ਹਾਂਜੀ, ਸਾਨੂੰ ਥਾਣੇ ਵਾਲਿਆਂ ਸਰਟੀਫਿਕੇਟ ਖੜ ਕੇ ਦਿੱਤਾ ਕਿ ਅੱਜ ਇੱਥੋਂ ਹੋਇਆ।
ਤੁਸੀਂ ਸਿੱਖ ਜਥੇਬੰਦੀਆਂ ਕੋਲ ਇਨਸਾਫ ਲਈ ਗਏ ਸੀ ਬਾਅਦ 'ਚ?
ਹਾਂਜੀ, ਇਹਨਾਂ ਨੂੰ ਅਸੀਂ ਬਾਬਾ ਜੀ ਨੂੰ ਕਾਲ ਕੀਤੀ, ਇਹਨਾਂ ਨੂੰ ਅਸੀਂ ਆਖਿਆ ਇਹਨਾਂ ਨੂੰ ਇਨਸਾਫ ਕਰ ਦੇਣਾ ਸਾਡਾ।
ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ? ਪ੍ਰਸ਼ਾਸਨ ਇੱਥੇ ਆਇਆ ਵੀ ਪਰ ਉਹ ਘਰ ਨਹੀਂ ਹੈਗੇ ਜੀ।
ਅਸੀਂ ਇਹਨੇ ਦੋ ਨੰਬਰੀ ਦੇ ਵਿਆਹ ਬੰਦ ਕੀਤੇ ਜਾਣ, ਦੋ ਨੰਬਰੀ ਦੇ ਵਿਆਹ ਨਹੀਂ ਹੋਣੇ ਚਾਹੀਦੇ। ਇਹ ਪੈਸੇ ਲੈ ਕੇ ਬਾਬਾ ਵਿਆਹ ਕਰੀ ਜਾਂਦਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਡਿਆ ਅੰਦਰ ਰੱਖ ਕੇ। ਲਾਗੇ ਬਾਥਰੂਮ ਬਣਾਇਆ, ਲਾਗੇ ਗੁਰੂ ਗ੍ਰੰਥ ਸਾਹਿਬ ਰੱਖਿਆ, ਬੇਅਦਬੀ ਕਰਨ ਡਿਆ ਇਹ। ਦੋ ਨੰਬਰੀ ਦੇ ਵਿਆਹ ਲੋਕਾਂ ਦੇ ਧੀਆਂ ਨੂੰ, ਜਵਾਨਾਂ ਨੂੰ ਦੋ ਨੰਬਰੀ ਦੇ ਵਿਆਹ ਕਰਕੇ ਤੇ ਇੱਥੋਂ ਕੱਲੀ ਜਾਣ ਡਿਆ।
ਦੇਖੋ ਜੀ, ਨਕਲੀ ਇਦਾਂ ਕਿ ਗੁਰੂ ਘਰ ਕੋਈ ਵੀ ਆ ਰਜਿਸਟਰਡ ਜਿਹੜੀ ਆ ਕਮੇਟੀ ਕਰਾਈ ਜਾਂਦੀ ਆ, ਜਿਹੜਾ ਰਜਿਸਟਰ ਵੱਲੋਂ ਕੋਈ ਕਰਕੇ ਦਿੰਦਾ ਉਹਨੂੰ ਡਰ ਹੁੰਦਾ ਕਿ ਭਲਕੇ ਮੇਰੇ ਤੇ ਕਾਨੂੰਨੀ ਕਾਰਵਾਈ ਹੋ ਜਾਣੀ ਆ।
ਹਾਂ ਜੀ, ਹਾਂ
ਹੁਣ ਇਸ ਬੰਦੇ ਦਾ ਕੋਈ ਫੋਨ ਨੰਬਰ ਨਹੀਂ ਇਹਦੇ ਤੇ ਜਿਹੜਾ ਦਿੱਤਾ ਗਿਆ ਵਾ, ਕੋਈ ਫੋਨ ਨੰਬਰ ਨਹੀਂ ਹੈਗਾ। ਪਿੱਛ ਨਾ ਕਰੋ ਮਹਾਰਾਜ
ਜੀ,
ਇਹ ਤੇ ਕੋਈ ਵੇਖੋ ਨਾ ਲੜਕੀ ਦੇ ਮਾਂ ਪਿਓ ਦੇ ਸਾਈਨ ਹੈਗੇ ਆ।
ਜੀ।
ਜਿਹੜੀ ਕੋਰਟ ਮੈਰਿਜ ਹੁੰਦੀ ਆ ਉਹ ਉਹਦੇ ਇਹ ਆ ਕਿ ਮਾਂ ਪਿਓ ਦੇ ਜਾਂ ਭਰਾ ਦੇ ਸਾਈਨ ਹੋਣੇ ਜਾਂ ਮਾਮਿਆਂ ਦੇ ਜਾਂ ਚਾਚਿਆਂ ਤਾਇਆਂ ਦੇ। ਇੱਥੇ ਜਿਹੜੇ ਆ ਕਿ ਕੋਈ ਵੀ ਕਿਸੇ ਦੇ ਸਾਈਨ ਨਹੀਂ ਹੈਗੇ।
ਅੱਛਾ, ਤੇ ਇਸ ਕਰਕੇ ਇਹ ਪਤਾ ਲੱਗ ਗਿਆ ਵੀ ਜਾਲੀ ਹੈ।
ਹਾਂ ਹਾਂ, ਫਿਰ ਅਸੀਂ ਮੰਗ ਇਹ ਕਰਦੇ ਹਾਂ ਕਿ ਜਿਹੜੇ ਇਦਾਂ ਦੇ ਲੋਕ ਸ਼ਹਿਰਾਂ 'ਚ ਬੈਠੇ ਨੇ, ਇਹਨਾਂ ਦੇ ਉੱਤੇ ਸਕੰਜਾ ਕਿੱਥੋਂ ਕੱਸਿਆ ਜਾਣਾ ਵਾ?
ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹਾਂ ਅਸੀਂ?
ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮੈਂ ਬੇਨਤੀ ਕੀਤੀ ਹੈ ਤੇ ਨਾਂ ਤੇ ਨੇਪਾਲ ਤੋਂ ਆਏ ਜੀ, ਇਹ ਲੈ ਕੇ ਇਹ ਆਏ ਆ ਸ਼੍ਰੋਮਣੀ ਕਮੇਟੀ ਵੱਲੋਂ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹੀ ਛਪਾਈ ਅੱਗੇ ਪ੍ਰਾਈਵੇਟ ਪ੍ਰੈਸਾਂ ਕਰਦੀ ਸੀ, ਪਰ ਹੁਣ ਇਸ ਵੇਲੇ ਕੱਲੀ ਸ਼੍ਰੋਮਣੀ ਕਮੇਟੀ ਕਰ ਰਹੀ ਆ। ਜਿਹੜੇ ਇਹ ਮੇਨ ਦੋਸ਼ੀ ਇਹ ਲੋਕ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਗਾੜੀ ਕੋਰਟ ਆਨੰਦ ਕਾਰਜ ਨਾ ਕੀਤੇ ਜਾਂ ਸਰਟੀਫਿਕੇਟ ਨਾ ਦਿੱਤਾ ਜਾਵੇ ਤੇ ਸਮਝ ਲਓ ਕੀ ਹੋਵੇਗਾ ਕਿ ਉਹਦੇ ਆਨੰਦ ਕਾਰਜ ਨਹੀਂ ਹੋਣਗੇ। ਫਿਰ ਅਸੀਂ ਉਹ ਲੜਕੀ ਨੂੰ ਪੁੱਛਦੇ ਹਾਂ, ਪੁੱਤ ਚਾਰ ਲਾਵਾਂ ਕਰਾਈਆਂ ਸੀ? ਚਾਰ ਲਾਵਾਂ ਕਰਾਈਆਂ ਸੀ? ਜਦੋਂ ਚਾਰ ਲਾਵਾਂ ਕਰਾਈਆਂ ਜਾਂਦੀਆਂ ਵਾ, ਉਸ ਤੋਂ ਪਹਿਲਾਂ ਲੜਕੀ ਵੱਲੋਂ।
ਇਸ ਪਹਿਲਾ ਵਿਆਹ ਵਾ ਜਾਂ ਪਹਿਲੇ?
नहीं सर, कोई पहली बार ही हुआ ये। मुझे फंसाने के लिए मुझ पे फ्रॉड इल्ज़ाम लगाए जा रहे हैं झूठे। अगर पहले भी हुआ है तो मुझे ला के दिया जाए, सबूत दिखाया जाए। इसे मुझे फंसाने के लिए मेरे पे झूठे इल्ज़ाम लगाए जा रहे हैं।
ਅੱਛਾ,
ਦੇਖੋ ਜੀ, ਜੋ ਸਾਨੂੰ ਪਤਾ ਲੱਗਾ ਸੀ, ਪ੍ਰੂਫ ਇਕੱਠੇ ਕੀਤੇ ਆ। ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਸੀ। ਜਿਹੜੇ ਲੜਕੇ ਲੋ ਆਏ ਸੀ, ਅਸੀਂ ਉਹਨਾਂ ਦੀ ਵੀ ਬਾਈਟ ਸੁਣੀ ਸੀ। ਉਹਨਾਂ ਨੇ ਕਿਹਾ ਵੀ ਲੜਕੀ ਝੂਠ ਬੋਲਦੀ ਹੈ, ਮੇਰਾ ਪਿਓ ਨਹੀਂ ਹੈਗਾ। ਕੋਈ ਬੱਚੀ ਝੂਠ ਨਹੀਂ ਬੋਲਦੀ। ਉਹ ਸਰਟੀਫਿਕੇਟ ਲੈ ਕੇ ਆਈ ਵੀ ਉਹਦੇ ਪਿਓ ਦੀ ਡੈਥ ਹੋਈ ਏ। ਇਹ ਸਰਟੀਫਿਕੇਟ ਹੈਗਾ। ਪਹਿਲਾਂ ਹੀ ਉਹਨਾਂ ਦੇ ਸਵਾਲਾਂ ਦਾ ਜਵਾਬ ਦੇਣਾ ਚਾਹੁੰਦੇ ਆ। ਜਿਹੜੇ ਮੌਕਲ ਮਹਿਮਾਨ ਪ੍ਰੈਸ ਦੇ ਸਾਹਮਣੇ ਆਏ, ਕਹਿੰਦੇ ਸੀ ਵੀ ਲੜਕੀ ਦਾ ਪਿਓ ਜਿੰਦਾ ਹੈਗਾ, ਲੜਕੀ ਝੂਠੀ ਹੈਗੀ ਏ। ਲੜਕੀ ਦੇ ਪਿਓ ਦੀ ਡੈਥ ਹੋ ਚੁੱਕੀ ਏ।
ਲੜਕੀ ਨਾਲ ਪਹਿਲਾਂ ਵੀ ਜਬਰ ਜਨਾਹ ਹੋਇਆ ਹੈ।
ਤੁਸੀਂ ਵੈਰੀਫਾਈ ਕੀਤੀ ਇਹਨਾਂ ਦੇ ਬਾਰੇ ਪੂਰੀ?
ਹਾਂਜੀ, ਅਸੀਂ ਸਾਰਾ ਵੈਰੀਫਾਈ ਕੀਤਾ ਸੀ।
ਸਹੀ ਹੈ?
ਜਾਗਦਾ ਮੀਰ ਨੇ ਇਹ ਪ੍ਰੂਫ ਹੈ, ਇਹ ਪ੍ਰੂਫ ਹੈ।
ये मेरे फादर का सर्टिफिकेट है, मृत्यु सर्टिफिकेट है, जिसमें बोला जा रहा है वो प्रेस कॉन्फ्रेंस में कि मेरे फादर है और मैं झूठ बोलती हूँ, मेरे फादर जिंदा है। ये देखिए सर, कितने मेरे फादर को 12-15 साल हो चुके डेथ हुए और मुझ पर ये भी फेक इल्ज़ाम लगाए जा रहे हैं। ये देख सकते हैं।
ਜਿਹੜੇ ਸੱਜਣ ਨੇ ਇਲਜ਼ਾਮ ਲਾਇਆ ਵੀ ਇਹਦਾ ਪਹਿਲਾਂ ਵੀ ਜਬਰ ਜਨਾਹ ਹੋਇਆ ਹੈ, ਕਿ ਜਿਹੜੀ ਔਰਤ ਨਾਲ ਪਹਿਲਾਂ ਜਬਰ ਜਨਾਹ ਹੋਇਆ ਹੋਵੇ ਉਹਨੂੰ ਫਿਰ ਖੁੱਲਾ ਛੱਡ ਦੇਣਾ ਚਾਹੀਦਾ? ਜਿਹੜਾ ਮਰਜ਼ੀ ਆਏ ਉਹਦੇ ਨਾਲ ਜਬਰ ਜਨਾਹ ਕਰ ਲੇ। ਕਿ ਉਹਨੂੰ ਖੁੱਲਾ ਛੱਡ ਦਈਏ ਉਸ ਲੜਕੀ ਨੂੰ, ਜਿਹੜਾ ਆਵੇ ਉਹਦੇ ਨਾਲ ਜਬਰ ਜਨਾਹ ਕਰ ਲੇ? ਕਾਨੂੰਨ ਕੀ ਕਹਿੰਦਾ? ਜੇ ਕਿਸੇ ਲੜਕੀ ਨਾਲ ਇੱਕ ਵਾਰੀ ਗੁਨਾਹ ਹੋਇਆ, ਜੇ ਦੁਬਾਰਾ ਹੋਇਆ ਤਾਂ ਦੂਜਾ ਵੀ ਦੋਸ਼ੀ ਹੈ। ਜਿਹੜਾ Punjab ਵਿੱਚ ਜਿਹਨੇ ਗੁਨਾਹ ਕੀਤਾ, ਗੁਰੂ ਗ੍ਰੰਥ ਸਾਹਿਬ ਦਾ ਝੂਠਾ ਸਹਾਰਾ ਲੈ ਕੇ ਨਕਲੀ ਵਿਆਹ ਕੀਤਾ ਜਿਹੜੇ ਬੰਦੇ ਨੇ, ਉਹਦੇ ਲੋਕ ਤਰਫਦਾਰੀ ਕਰ ਰਹੇ ਆ। ਲੱਖ ਲਾਹਨਤ ਇਹੋ ਜਿਹੇ ਪੰਜਾਬੀਆਂ ਦੇ ਜਿਹੜੇ ਅੱਜ ਇਸ ਔਰਤ ਦੇ ਦਰਦ ਨੂੰ ਸਮਝ ਰਹੇ। ਅੱਜ ਸਮਾਜ ਕਿਹੜੇ ਪਾਸੇ ਜਾ ਰਿਹਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੱਟ ਵਾਲੀ ਗਲੀ ਅੰਮ੍ਰਿਤਸਰ ਦੇ ਨਜ਼ਦੀਕ ਹੀ ਹੈ, ਇਹ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੈ ਤੇ ਦੂਸਰਾ ਇਹ ਦਰਬਾਰ ਸਾਹਿਬ ਦੇ ਨਜ਼ਦੀਕ ਹੀ ਹੈ, ਸ਼ਹੀਦਾਂ ਦੇ ਬਿਲਕੁਲ ਨਜ਼ਦੀਕ ਹੈ। ਇੱਥੇ ਇੱਕ ਭੈਣ ਆਈ ਆ, ਉਹਦੀ ਲੜਕੀ ਕੀ ਨਾਂ?
ਨਵਨੀਤ ਕੌਰ।
ਨਵਨੀਤ ਕੌਰ, ਜਿਹਨੇ ਇੱਥੇ ਕੋਰਟ ਮੈਰਿਜ ਕਰਵਾਈ। ਉਹ ਇੱਥੋਂ ਦਾ ਜਿਹੜਾ ਮਤਾਬ ਸਿੰਘ ਗ੍ਰੰਥੀ ਬਣਿਆ ਵਾ, ਜਿਹਨੇ ਆਪਣੇ ਘਰ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤਾ, ਥੱਲੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼, ਉੱਤੇ ਰਿਹਾਇਸ਼ ਕੀਤੀ ਹੈ ਤੇ ਕੋਈ ਸਤਿਗੁਰਾਂ ਦਾ ਸਤਿਕਾਰ ਨਹੀਂ ਆ। ਪਰ ਆਹ ਜਿਹੜਾ ਸਰਟੀਫਿਕੇਟ ਜਾਅਲੀ ਦਿੱਤਾ ਗਿਆ ਹੈ। ਪਤਾ ਲੱਗਾ ਕਿ 177 ਵਿਆਹ ਜਿਹੜੇ ਆ ਇਹਨੇ ਕਰ ਦਿੱਤੇ ਆ 2 ਨੰਬਰ 'ਚ ਪੈਸਿਆਂ ਦੀ ਖਾਤਰ। 3000, 4000, 5000 ਵੀ ਮੰਗ ਲੈਂਦਾ। ਇੱਕ ਲੜਕੀ ਹੋਰ ਆਈ ਆ ਜਿਹੜੀ ਮੱਧ ਪ੍ਰਦੇਸ਼ ਦੀ ਰਹਿਣ ਵਾਲੀ ਆ, ਉਹਦਾ ਵੀ ਘਰ ਉਜੜਿਆ। ਪਹਿਲਾਂ ਲੋਕ ਕੋਰਟ ਮੈਰਿਜ ਵਾਸਤੇ, ਕੋਰਟ ਦਾ ਦਰਵਾਜ਼ਾ ਖੜਕਾਉਣ ਵਾਸਤੇ ਜਾਅਲੀ ਸਰਟੀਫਿਕੇਟ ਲੈ ਲੈਂਦੇ ਆ ਤੇ ਹਾਈ ਕੋਰਟ ਵੱਲੋਂ ਵੀ ਜਿਹੜੇ ਆਰਡਰ ਆਏ ਆ ਤੇ ਕਿਹਾ ਕਿ ਜਿਹੜੇ ਇਦਾਂ 2 ਨੰਬਰ ਦੇ ਵਿੱਚ ਵਿਆਹ ਕਰ ਰਹੇ ਨੇ, ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਆ। ਅਸੀਂ ਪ੍ਰਸ਼ਾਸਨ ਕੋਲੋਂ ਮੰਗ ਵੀ ਕਰਦੇ ਹਾਂ ਕਿ ਇਹ ਜਿਹੜੇ ਸ਼ਹਿਰਾਂ ਦੇ ਵਿੱਚ ਸਾਨੂੰ ਬਹੁਤ ਸ਼ਿਕਾਇਤਾਂ ਆ ਰਹੀਆਂ, ਕੋਈ ਚੰਡੀਗੜ੍ਹ ਬੈਠਾ, ਕੋਈ ਜਲੰਧਰ ਬੈਠਾ ਹੈ, ਤੇ ਨਾ ਗੁਰੂ ਦੀ ਮਰਜ਼ਾਦਾ ਦੀਆਂ ਧੱਜੀਆਂ ਉਡਾਓ। ਇਹ ਬੇਨਤੀ ਆ, ਲੇਖਾ ਦੇਣਾ ਪੈਣਾ, ਮਾਇਆ ਨਾਲ ਨਹੀਂ ਜਾਂਦੀ ਵੇਖੀ। ਤੁਸੀਂ ਮਾਇਆ ਦੀ ਖਾਤਰ ਲੋਕਾਂ ਦੇ ਘਰ ਉਜਾੜ ਰਹੇ ਜੇ, ਮਾਇਆ ਇੱਥੇ ਰਹਿ ਗਈ ਆ, ਨਾ ਸਾਡੇ ਬਜ਼ੁਰਗਾਂ ਨੇ ਖੜੀ ਤੇ ਨਾ ਹੀ ਖੜਨੀ ਆ। ਤੇ ਨਾ ਇਦਾਂ ਕਰੋ, ਗੁਰੂ ਦੀ ਮਰਜ਼ਾਦਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਇਹ ਕੰਮ ਕਰਨ ਵਾਲਿਓ, ਤੁਸੀਂ ਕਦੀ ਬਖਸ਼ੇ ਨਹੀਂ ਜਾਓਗੇ। ਇਹ ਮਰਜ਼ਾਦਾ ਦੀਆਂ ਤੁਸੀਂ ਧੱਜੀਆਂ ਉਡਾ ਰਹੇ ਜੇ। ਆਹ ਜਿਹੜੀ ਭੈਣ ਆਈ ਆ, ਜਿਹਦਾ ਘਰ ਉਜੜਿਆ, ਜਿਹੜੀ ਲੜਕੀ ਨੂੰ ਚਾਵਾਂ ਦੇ ਨਾਲ ਜੰਮਿਆ, ਪਾਲਿਆ, ਵੱਡਿਆਂ ਕੀਤਾ, ਪੜ੍ਹਾਇਆ ਲਿਖਾਇਆ ਤੇ ਘਰੋਂ ਤੋਰਨਾ ਸੀ, ਘਰੋਂ ਤੋਰਨਾ ਸੀ ਚਾਵਾਂ ਦੇ ਨਾਲ, ਉਹ ਅੱਜ ਦਰ ਦਰ ਤੇ ਧੱਕੇ ਖਾਂਦੇ ਫਿਰ ਰਹੇ ਆ। ਤੇ ਮੇਰੀ ਬੇਨਤੀ ਆ ਵਕੀਲਾਂ ਅਗਾੜੀ ਵੀ ਹੱਥ ਜੋੜ ਕੇ, ਵਕੀਲ ਸਾਹਿਬ, ਜੇ ਤੁਹਾਨੂੰ ਕੋਈ ਕਲਮ ਦੇਤੀ ਆ, ਤੁਸੀਂ ਪੜ੍ਹਾਈ ਕੀਤੀ ਆ, ਇਹ ਕੰਮ ਨਾ ਕਰੋ। ਮੇਰੀ ਬੇਨਤੀ ਆ, ਇਹ ਮਾਇਆ ਦੀ ਖਾਤਰ, ਮਾਇਆ ਤੇ ਰਹਿ ਜਾਣੀ ਇੱਥੇ। ਤੁਹਾਨੂੰ ਜੇ ਕਲਮ ਦਿੱਤੀ ਆ, ਜਿਹੜੇ ਇਦਾਂ ਭੱਜ ਕੇ ਘਰੋਂ ਆਣ ਕੇ ਕੋਰਟਾਂ ਵਿੱਚ ਵਿਆਹ ਕਰਾਉਂਦੇ ਆ, ਉਹਨਾਂ ਦੇ ਬਿਲਕੁਲ ਨਾ ਕਰਾਓ, ਨਾ ਕਰਾਓ। ਮੇਰੀ ਬੇਨਤੀ ਹੱਥ ਜੋੜ ਕੇ।
ਪ੍ਰਸ਼ਾਸਨ ਨਾਲ ਆਈ ਹੈ, ਤਾਲਾ ਲੱਗਾ, ਕੀ ਅਗਲਾ ਸਟੈਪ ਕੀ ਹੈ ਜੀ ਤੁਹਾਡਾ?
ਵੇਖੋ, ਪ੍ਰਸ਼ਾਸਨ ਆਇਆ, ਇਹਨਾਂ ਨੇ ਹੁਣੇ ਫੋਨ ਕਰਕੇ ਸੱਦ ਲੈਣਾ, ਤਾਲੇ ਖੁੱਲ ਜਾਣੇ ਆ, ਤਾਲੇ ਵੀ ਖੁੱਲ ਜਾਣੇ, ਸਭ ਕੁਝ ਹੋ ਜਾਣਾ, ਤੁਹਾਡੇ ਸਾਹਮਣੇ ਹੋਣਾ ਵਾ। ਓਨੇ ਚਿਰ ਅਸੀਂ ਜਾਣਾ ਨਹੀਂ ਆ ਜਿੰਨੇ ਚਿਰ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੁਭਾਏ। ਇੱਕ ਮੈਂ ਹੋਰ ਬੇਨਤੀ ਕਰਦਾ, ਮੈਂ ਵਿਜੇ ਸਿੰਘ ਨੂੰ ਫੋਨ ਕੀਤਾ, ਜਿਹੜਾ ਸਕੱਤਰ ਹੈ ਧਰਮ ਪ੍ਰਚਾਰ ਸ਼੍ਰੋਮਣੀ ਕਮੇਟੀ 'ਚ। ਮੈਂ ਉਹਨੂੰ ਫੋਨ ਕੀਤਾ ਕਿ ਭਾਈ ਸਾਹਿਬ ਜੀ, ਮੁਲਾਜ਼ਮ ਭੇਜੋ ਇੱਥੇ, ਨਾਲ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਆਪਾਂ ਰਾਮ ਸਾਹਿਬ ਸੁਭਾਏ ਮਨ ਕਰਨੇ ਆ। ਉਹ ਆਂਦੇ ਪਹਿਲਾਂ ਐਪਲੀਕੇਸ਼ਨ ਭੇਜੋ ਤੇ ਜਾਓ ਪ੍ਰਸ਼ਾਸਨ ਨੂੰ ਤੁਸੀਂ ਦੱਸ ਦਿਓ ਫਲਾਣੇ ਥਾਂ ਇੱਦਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਆ, ਪ੍ਰਸ਼ਾਸਨ ਤੁਰੰਤ ਉਸੇ ਵੇਲੇ ਪਹੁੰਚ ਜਾਂਦਾ। ਤੇ ਇਹ ਆਂਦੇ ਪਹਿਲਾਂ ਐਪਲੀਕੇਸ਼ਨ ਦਿਓ ਤੇ ਫਿਰ ਜਾਣਾ ਸੀ। ਤੇ ਸਾਨੂੰ ਕੋਈ ਵੀ ਦੱਸੇ, ਅਸੀਂ ਪ੍ਰਸ਼ਾਸਨ ਤੋਂ ਪਹਿਲਾਂ ਗੁਰੂ ਦੀ ਕਿਰਪਾ ਨਾਲ ਉੱਥੇ ਪਹੁੰਚ ਜਾਂਦੇ ਆ ਜਿੱਥੇ ਕੋਈ ਬੇਅਦਬੀ ਕਰਨ ਦਿਆਂ ਜਾਂ ਕਰਨ ਹੋਈ ਹੁੰਦੀ ਹੈ। ਵੀ ਬੇਨਤੀ ਹੈ ਮੇਰੀ ਸਿੱਖ ਕੌਮ ਨੂੰ, ਇਹਨਾਂ ਲੋਕਾਂ ਕੋਲੋਂ ਇਹ ਜਿਹੜੇ ਘਰਾਂ 'ਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਕੇ ਬੈਠੇ ਆ, ਸਾਡਾ ਨੰਬਰ ਨੋਟ ਕਰ ਲਓ 98152 13317, ਤੇ ਇਹ ਦੱਸੋ ਕਿੱਥੇ ਕਿੱਥੇ ਲੋਕ ਇਦਾਂ ਦੇ ਕਰਮ ਕਰ ਰਹੇ ਨੇ ਮਾਇਆ ਦੀ ਖਾਤਰ, ਜਿਹੜੇ ਲੋਕਾਂ ਦੇ ਕੋਰਟ ਮੈਰਿਜ ਵਾਸਤੇ ਜਾਲੀ ਸਰਟੀਫਿਕੇਟ ਦਿੰਦੇ ਆ। ਇਹ ਸਾਡੇ ਕੋਲ ਆਏ ਪ੍ਰੂਫ, ਅਸੀਂ ਕਦੀ ਵੀ ਇਹ ਬੰਦੇ ਦਾ ਲਿਹਾਜ਼ ਨਹੀਂ ਕਰਾਂਗੇ। ਪ੍ਰਸ਼ਾਸਨ ਨਾਲ ਆਇਆ ਵਾ, ਕਾਨੂੰਨ ਨੂੰ ਹੱਥ 'ਚ ਨਹੀਂ, ਕਾਨੂੰਨ ਨਾਲ ਲਵਾਂਗੇ। ਜੇ ਤੇ ਪ੍ਰਸ਼ਾਸਨ ਪੂਰਾ ਇੱਥੇ ਬਣਦਾ ਸਕੰਜਾ ਕੱਸ ਦੇਵੇਗਾ ਤੇ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਾਂਗੇ, ਕਿਉਂਕਿ ਇੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਕੇ ਹੋਰ ਵੀ ਵੇਖਦੇ ਕੀ ਕੀ ਕਰ ਰਿਹਾ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਮਲਾ ਇਹ ਹੈ ਜੀ, ਅੱਜ ਸਾਨੂੰ ਨਾ ਕੰਪਲੇਂਟ ਮਿਲੀ ਸੀ, ਬਾਬਾ ਬਲਵੀਰ ਸਿੰਘ ਨੇ ਕੰਪਲੇਂਟ ਦਿੱਤੀ ਸੀ ਵੀ ਇੱਥੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਰੱਖਿਆ ਹੋਇਆ ਆ, ਪ੍ਰਕਾਸ਼ ਕੀਤਾ ਹੋਇਆ ਤੇ ਲੜਕੀਆਂ ਦੇ ਵਿਆਹ ਕਰਦੇ ਆ।
ਵਿਦਆਊਟ ਕੱਟੀਆਂ ਨੇ।
ਉਸ ਸੰਬੰਧੀ ਅਸੀਂ ਆਏ ਆ, ਮੌਕਾ ਦੇਖਿਆ ਜੀ, ਕੁੰਡਾ ਖੁਲਾਇਆ, ਆਪ ਤਾਂ ਹੈ ਨਹੀਂ ਮਹਿਤਾਬ ਸਿੰਘ ਜੀ ਉਹਨੇ।
ਅੱਛਾ ਜੀ।
ਅਫਸਰਾਂ ਦੇ ਨੋਟਿਸ ਲਿਆਂਦਾ ਆਪਾਂ, ਅਫਸਰ ਆ ਰਹੇ ਨੇ ਸਾਡੇ ਕੋਲ।
ਕਿੰਨੇ ਕੁ ਵਿਆਹ ਇਹਨੇ ਕਰਾ ਦਿੱਤੇ ਭਾਜੀ, ਉਹ ਪਤਾ ਲੱਗਾ?
ਜੋ ਇਸ ਕੁਛ ਨਹੀਂ, ਕੋਈ ਰਜਿਸਟਰ ਮਿਲਿਆ ਜਿਹਨਾਂ ਦਾ ਕੋਈ, ਇਹਨਾਂ ਦੇ ਕੋਈ ਐਂਟਰੀ ਕੀਤੀ ਹੋਈ ਇਹਨਾਂ ਨੇ।
ਕੁਝ ਅੰਦਰੋਂ ਕੀ ਮਿਲਿਆ? ਅੰਦਰੋਂ ਕੀ ਮਿਲਿਆ? ਉੱਥੇ ਵਿਆਹ ਲਿਖੇ ਹੋਏ ਉੱਥੇ ਕਹਿੰਦੇ 104 ਵਿਆਹ ਗਿਣਾਏ। ਜਿਹੜੇ ਸਰਟੀਫਿਕੇਟ ਦਿੱਤੇ ਜਾਂਦੇ ਉਹ ਮਿਲੇ, ਬਰਾਮਦ ਹੋਏ?
ਕੁਛ ਨਹੀਂ ਲਿਖਿਆ। ਨਹੀਂ ਜੀ। ਹੈਲੋ, ਹਾਂ ਦੰਦਰ, ਨਹੀਂ ਮੈਂ ਇੱਥੇ ਹੀ, ਇੱਥੇ ਮੌਕੇ 'ਤੇ ਹਾਂ।
ਅੱਛਾ, ਤੇ ਹੁਣ ਕਾਰਵਾਈ ਕੀ ਕਰਨ ਚੱਲੇ ਅਸੀਂ? ਕੋਈ ਕਰਨ ਚੱਲੇ ਕਾਰਵਾਈ?
ਤਸਦੀਕ ਕਰਦੇ ਹਾਂ ਜੀ, ਅਫਸਰਾਂ ਨੂੰ ਦੱਸਤਾ ਗੁਰੂ ਗ੍ਰੰਥ ਸਾਹਿਬ ਬਾਬਾ ਬਲਵੀਰ ਸਿੰਘ ਉਹਨੇ ਕਹਿੰਦੇ ਆ ਵੀ
ਅੱਛਾ, ਜਿਹੜੀਆਂ ਦੋ ਤਿੰਨ ਫੈਮਲੀਆਂ ਆਈਆਂ ਹੋਈਆਂ ਨੇ, ਜਿਹੜੇ ਸਰਟੀਫਿਕੇਟ ਹੱਥ 'ਚ ਫੜੇ ਉਹਨਾਂ ਨੇ, ਕਹਿੰਦੇ ਵੀ ਸਾਡਾ ਜਾਲੀ ਵਿਆਹ ਕਰਾਇਆ ਵਾ, ਉਹ ਦੇਖੇ ਨਹੀਂ ਆ?
ਨਹੀਂ, ਮੈਂ ਨਹੀਂ ਦੇਖਿਆ ਅਜੇ ਤੱਕ, ਨਾ ਮੇਰੇ ਕੋਲ ਆਏ ਆ। ਮੇਰੇ ਕੋਲ ਸਿਰਫ ਕੰਪਲੇਂਟ ਆਈ ਆ, ਕੰਪਲੇਂਟ ਕਰਕੇ ਮੈਂ ਆਇਆ।
ਅੰਦਰ ਦੇ ਹਾਲਾਤ ਦੇਖ ਕੇ ਕੀ ਲੱਗਦਾ ਕਿ ਜਿਵੇਂ ਮਹਾਰਾਜ ਦੇ ਸਰੂਪ ਦਾ ਆਸਨ ਜਿੱਥੇ ਹੋਣਾ ਚਾਹੀਦਾ ਉਸ ਉਵੇਂ ਦੀ ਜਗ੍ਹਾ ਨਹੀਂ ਬਣਾਈ ਗਈ? ਲਾਗੇ ਫਲੱਸ਼ ਹੈ ਲਾਗੇ ਹੀ।
ਇਹ ਤਾਂ ਦੇਖੋ ਜੀ, ਗਲੀ ਵਾਲਿਆਂ ਨੂੰ ਵੀ ਚਾਹੀਦਾ ਸੀ, ਬੇਸ ਤਾਂ ਨਹੀਂ ਲੱਗਣ ਦੇਣਾ ਚਾਹੀਦਾ ਗੁਰੂ ਗ੍ਰੰਥ ਸਾਹਿਬ। ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ ਗੁਰੂ ਗ੍ਰੰਥ ਸਾਹਿਬ ਦਾ, ਪਰ ਗਲੀ ਮੁਹੱਲੇ ਵਾਲਿਆਂ ਨੂੰ ਵੀ ਕੰਪਲੇਂਟ ਕਰ ਦੇਣੀ ਚਾਹੀਦੀ ਵੀ ਇੱਥੇ ਕੋਈ ਬੰਦਾ ਰਹਿ ਕੇ ਪ੍ਰਕਾਸ਼ ਕਰਕੇ ਇਹ ਕੰਮ ਕਰ ਰਿਹਾ।
ਬਿਲਕੁਲ, ਯਾਨੀ ਕਿ ਗਲਤ ਹੋ ਰਿਹਾ ਸੀ ਇੱਥੇ। ਗਲਤ ਹੋ ਰਿਹਾ ਸੀ।
ਹਾਂਜੀ, ਪਰ ਇਹ ਜਦੋਂ ਅਸੀਂ ਆਏ ਆ, ਮੌਕਾ ਕੀ ਦੇਖਿਆ, ਕੰਟਰੋਲ ਹੇਠ ਹੈ, ਪਰ ਇਹ ਜੋ ਇਹਨਾਂ ਨੇ ਕੀਤਾ ਹੋਇਆ ਗਲੀ ਦੇ ਵਿੱਚ, ਉਹ ਮਾੜੀ ਗੱਲ ਹੈ।
ਤਾਂ ਬਿਲਕੁਲ, ਤਾਂ ਬਿਲਕੁਲ।